ਸਾਧ ਸੰਗਤ ਜੀ, ਇਹ ਜਿਹੜਾ ਸਾਧ ਸੰਗਤ ਜੀ, ਇਹ ਜਿਹੜਾ ਸਾਧ ਸੰਗਤ ਜੀ, ਇਹ ਜਿਹੜਾ।
ਸੜਕ ਹਾਦਸੇ 'ਚ ਮਾਰੇ ਗਏ ਡਰਾਈਵਰ ਬਲਵਿੰਦਰ ਸਿੰਘ ਦੇ ਪਰਿਵਾਰ ਲਈ ਪੱਚੀ ਹਜ਼ਾਰ ਰੁਪਏ ਦੀ ਆਰਥਿਕ ਮਦਦ ਦਿੱਤੀ ਗਈ। ਸਾਡੇ ਵੱਡੇ ਵੀਰ ਪੱਤਰਕਾਰ ਕੈਲਾਸ਼ ਸ਼ਰਮਾ ਦੇ ਮਿੱਤਰ ਪਰਮਿੰਦਰ ਸ਼ਰਮਾ, ਮਧੂ ਸ਼ਰਮਾ, ਜਿਨ੍ਹਾਂ ਦੇ ਬੱਚੇ ਵਿਦੇਸ਼ ਵਿੱਚ ਰਹਿੰਦੇ ਹਨ, ਜਿਨ੍ਹਾਂ ਨੇ ਡਰਾਈਵਰ ਦੀ ਮਦਦ ਦੀ ਅਪੀਲ ਦੀ ਪੋਸਟ ਨੂੰ ਵੇਖ ਕੇ ਇਸ ਪਰਿਵਾਰ ਲਈ ਵਿਦੇਸ਼ ਤੋਂ ਪੱਚੀ ਹਜ਼ਾਰ ਰੁਪਏ ਦੀ ਆਰਥਿਕ ਮਦਦ ਭੇਜੀ ਹੈ। ਅੱਜ ਉਹਨਾਂ ਦੇ ਪਰਿਵਾਰ ਨੇ ਪਿੰਡ ਫਤਿਹਪੁਰ ਡਰਾਈਵਰ ਦੇ ਘਰ ਜਾ ਕੇ ਉਹਨਾਂ ਨਾਲ ਦੁੱਖ ਸਾਂਝਾ ਕਰਦਿਆਂ ਭੇਜੀ ਰਾਸ਼ੀ ਪਰਿਵਾਰ ਨੂੰ ਸੌਂਪ ਦਿੱਤੀ ਗਈ। ਸਮੂਹ ਸੋਸ਼ਲ ਮੀਡੀਆ ਪਰਮਿੰਦਰ ਸ਼ਰਮਾ, ਮਧੂ ਸ਼ਰਮਾ ਜੀ ਦਾ ਅਤੇ ਉਹਨਾਂ ਦੇ ਵਿਦੇਸ਼ ਵਿੱਚ ਰਹਿੰਦੇ ਬੱਚੇ ਸੁਮੀਤ, ਸਵਿੰਕੀ ਅਤੇ ਮਿੰਨੀ ਦਾ ਬਹੁਤ ਧੰਨਵਾਦ ਕਰਦਾ ਹੈ, ਜਿਨ੍ਹਾਂ ਨੇ ਵਿਦੇਸ਼ ਤੋਂ ਇਸ ਪਰਿਵਾਰ ਲਈ ਇਹ ਸਹਿਯੋਗ ਰਾਸ਼ੀ ਭੇਜੀ ਹੈ। prime samana ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ।
ਬਹੁਤ ਹੀ ਵਧੀਆ ਉਪਰਾਲਾ ਹੈ। ਬੱਚਿਆਂ ਨੇ ਬਾਹਰ ਫੋਰਨ ਕੰਟਰੀ 'ਚ ਦੇਖੋ, ਉਹਨਾਂ ਨੇ ਵੀ ਦਰਦ ਮਹਿਸੂਸ ਕੀਤਾ। ਇਹ ਦਰਦ ਇਕੱਲਾ ਸਮਾਣੇ ਤੱਕ ਨਹੀਂ ਸੀਗਾ, ਇਹ ਦਰਦ ਪੂਰੇ ਪੰਜਾਬ 'ਚ, ਹਿੰਦੁਸਤਾਨ 'ਚ, ਜਿੱਥੇ ਵੀ ਸਾਡੇ ਪੰਜਾਬੀ, ਸਾਡੇ ਲੋਕ ਜਿਹੜੇ ਰਹਿੰਦੇ ਨੇ ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ, ਉਹਨਾਂ ਉਹਨਾਂ ਨੂੰ ਵੀ ਪੂਰਾ ਇਹ ਦਰਦ ਹੈ, ਕਿਉਂਕਿ ਸੱਤ ਮਾਸੂਮ ਬੱਚਿਆਂ ਦੇ ਨਾਲ ਇੱਕ ਇਹ ਡਰਾਈਵਰ ਸੀਗਾ ਜਿਹੜਾ ਸਾਡਾ ਛੋਟਾ ਭਰਾ ਸੀਗਾ, ਇਹ ਇਹਦੀ ਵੀ ਵਿਚਾਰੇ ਸੜਕ ਐਕਸੀਡੈਂਟ ਦੇ ਵਿੱਚ ਟਿੱਪਰ ਦੇ ਨਾਲ ਜਿਹੜਾ ਐਕਸੀਡੈਂਟ ਹੋਇਆ, ਉਹਦੇ ਡੈਥ ਹੋ ਗਈ। ਤੇ ਅਸੀਂ ਤਾਂ ਸਿਰਫ ਇਹ ਕਹਿਣਾ ਚਾਹਾਂਗੇ, ਜਿਵੇਂ ਸ਼ਰਮਾ ਜੀ ਨੇ, ਉਹਨਾਂ ਦੇ ਪਰਿਵਾਰ ਨੇ ਮਤਲਬ ਜਿਹੜਾ ਹੈ ਇਹਨਾਂ ਦੀ ਮਦਦ ਕੀਤੀ, ਆਰਥਿਕ ਮਦਦ ਕੀਤੀ ਹੈ, ਕਿਉਂਕਿ ਉਹ ਉਸੀ ਗੱਡੀ ਦੇ, ਜਿਹੜੀ ਗੱਡੀ ਐਕਸੀਡੈਂਟ ਹੋਈ ਸੀ, ਉਸੀ ਗੱਡੀ ਦੇ ਉੱਤੇ ਹੀ ਸਾਰਾ ਪਰਿਵਾਰ ਨਿਰਭਰ ਸੀਗਾ, ਕਿਉਂਕਿ ਉਹੀਓ ਜਿਹੜਾ ਸੀ ਇਹਨਾਂ ਦੀ ਕਮਾਈ ਦਾ ਸਾਧਨ ਸੀਗਾ। ਨਾਲੇ ਤਾਂ ਗੱਡੀ ਵੀ ਖਤਮ ਹੋ ਗਈ, ਉਸ ਤੋਂ ਬਾਅਦ ਜਿਹੜਾ ਹੈ ਬੱਚਾ ਵੀ ਖਤਮ ਹੋ ਗਿਆ ਜਿਹੜਾ ਡਰਾਈਵਰ ਸੀਗਾ, ਜਿਹਦੇ ਕਰਕੇ ਉਹ ਜਿਹੜੀ ਘਾਟ ਹੈ ਅਸੀਂ ਉਹ ਤਾਂ ਪੂਰੀ ਕਰ ਨਹੀਂ ਸਕਦੇ। ਜੋ ਵੀ ਅਸੀਂ ਸਿਰਫ ਲੋਕਾਂ ਨੂੰ ਆਹੀ ਕਹਿਣਾ ਚਾਹਾਂਗੇ ਵੀ ਲੋਕ ਵੱਧ ਚੜ੍ਹ ਕੇ ਜਿਹੜਾ ਹੈ ਪਰਿਵਾਰ ਦੀ ਮਦਦ ਕਰਨ। ਆਪ ਆਉਣਾ ਆਪ ਆਉਣ, ਨਹੀਂ ਤੇ ਦੇਵਕੀ ਸ਼ਰਮਾ ਜੀ ਤੇ ਉਸ ਦੇ ਥਰੂ ਵੀ ਜਿਹੜਾ ਹੈ ਇਹ ਮੁਹਿੰਮ ਇੱਕ ਚੱਲ ਰਹੀ ਹੈ, ਤੇ ਜੋ ਵੀ ਜਿਸ ਤਰੀਕੇ ਦੇ ਨਾਲ ਵੀ ਤੁਸੀਂ ਮਦਦ ਕਰਨਾ ਚਾਹੁੰਦੇ ਹੋ, ਅਸੀਂ ਕਹਿੰਦੇ ਵੀ ਮਦਦ ਕਰੋ ਵੱਧ ਤੋਂ ਵੱਧ।
ਅਸੀਂ ਸ਼ਰਮਾ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜਾ ਇਹ ਪਰਿਵਾਰ ਹੈ ਬਹੁਤ ਗਰੀਬ ਪਰਿਵਾਰ ਆ ਅਤੇ ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਦੂਜੀ ਜਿਹੜੀ ਸਾਡੀ ਸੰਗਤ ਆ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਦਾ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਤਾਂ ਕਿ ਇਹਨਾਂ ਦੀ ਜਿਹੜੀ ਬੱਚੇ ਨੇ, ਤਿੰਨ ਛੋਟੇ ਛੋਟੇ ਬੱਚੇ ਨੇ ਅਤੇ ਨਾਲ ਉਹਦੀ ਵਾਈਫ ਆ ਜਿਹੜੀ ਉਹ ਬਿਮਾਰ ਰਹਿੰਦੀ ਆ, ਅਤੇ ਉਹਨਾਂ ਦਾ ਇਲਾਜ ਹੋ ਸਕੇ ਅਤੇ ਆਪਦੀ ਜਿਹੜੀ ਇਹਨਾਂ ਦੀ ਜ਼ਿੰਦਗੀ ਹੈ ਸੌਖੀ ਕੱਟੀ ਜਾ ਸਕੇ ਅਤੇ ਥੋੜ੍ਹਾ ਜਿਹਾ ਦੁੱਖ ਆਪਾਂ ਇਹਨਾਂ ਨੂੰ ਕੋਈ ਇੱਦਾਂ ਦੀ ਸੇਵਾ ਦਈਏ ਵੀ ਉਹਨਾਂ ਦਾ ਦੁੱਖ ਥੋੜ੍ਹਾ ਜਿਹਾ ਆਪਾਂ ਘਟਾ ਸਕੀਏ।